ਪਹਿਲਾਂ ਤਾਂ ਮੈਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਇਹ ਤਿੰਨੇ ਹੀ iran ਦੇ ਵਿੱਚ ਸੀਗੇ, ਇਹ ਆਪਣੇ ਘਰ ਵਾਪਸ ਆ ਗਏ ਸੁੱਖ ਸਵੀਲੀਆ, ਵਧੀਆ। ਔਰ ਠੀਕ ਹੈ, ਕੁਛ ਇਹਨਾਂ ਦਾ ਪੈਸਿਆਂ ਦਾ ਲਾਸ ਜ਼ਰੂਰ ਆ ਕਿ ਜਿੰਨੇ ਪੈਸੇ ਲਾ ਕੇ ਗਏ ਸੀ, ਓਨੇ ਕਮਾਏ ਨਹੀਂ ਗਏ। ਤਾਂ ਦੂਸਰਾ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਹਿਯੋਗ ਕਰਕੇ ਇਹ ਮੇਰੇ ਹਲਕੇ ਦੇ ਮੱਲੇਵਾਲ ਤੋਂ ਆ, ਕਧਾਲਾ ਸ਼ੇਖਾਂ ਤੋਂ ਆ, ਰਮਦਾਸਪੁਰ ਤੋਂ ਆ, ਇਹ ਘਰ ਵਾਪਸ ਆ ਗਏ ਆਪਣੇ। ਤਾਂ ਕਿਉਂਕਿ ਤੁਸੀਂ ਇਹਨਾਂ ਦੀਆਂ ਆਮ video ਵੀ ਦੇਖਦੇ ਹੋਣੇ, ਇਹਨੇ video ਵੀ ਬਹੁਤ ਪਾਈਆਂ ਜੀ ਵੀ ਸਾਨੂੰ ਨਾ ਤਾਂ ਇੱਥੇ ਕੰਮ ਆ, ਨਾ ਸਾਡੇ ਖਾਣ ਲਈ ਖਾਣਾ, ਨਾ ਸਾਨੂੰ ਪੈਸੇ ਦਿੰਦੇ ਆ। ਤਾਂ ਪ੍ਰਸ਼ਾਸਨ ਨੇ ਵੀ ਸਾਡੀ ਬੜੀ ਹੈਲਪ ਕੀਤੀ ਹੈ। ਤਾਂ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਰੱਖੇ। ਹੋਊ ਪੈਸੇ ਸਾਰੀ ਜ਼ਿੰਦਗੀ ਬਣਾਉਣੇ ਆ, ਵੱਡੀ ਗੱਲ ਇਹ ਹੈ ਕਿ ਜਿਹੜੀ ਜਾਨ ਬਚਾ ਕੇ ਇੱਥੇ ਆ ਗਏ ਆ। ਤਾਂ ਮੈਂ ਇਹਨਾਂ ਦਾ ਵੀ ਧੰਨਵਾਦ, ਇਹਨੇ ਵੀ ਬਹੁਤ ਜ਼ਿਆਦਾ video ਪਾਈਆਂ ਔਰ video ਦੇ ਥਰੂ ਹੀ ਸਾਡੇ ਤੱਕ ਇਹ ਪਹੁੰਚੇ ਸੀਗੇ। ਤਾਂ ਪਹਿਲਾਂ ਧਾਰੀਵਾਲ ਸਾਹਿਬ ਸੀਗੇ ਮਿਨਿਸਟਰ, ਉਹਨਾਂ ਨਾਲ ਚੱਲਦੀ, ਫਿਰ ਸਾਡੇ ਸੰਜੀਵ ਅਰੋੜਾ ਜੀ ਬਣ ਗਏ, ਉਹਨਾਂ ਨਾਲ ਗੱਲ ਚੱਲੀ, ਤਾਂ ਅੰਤ ਅਖੀਰ ਦੇ ਵਿੱਚ ਇਹ ਆਪਣੇ ਘਰ ਵਾਪਸੀ ਆ ਗਏ ਆ। ਤਾਂ ਮੈਂ ਹਰੇਕ ਵੀਰ ਨੂੰ ਬੇਨਤੀ ਕਰਦਾ ਕਿ ਜੇ ਜਾਣਾ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਚਲੋ ਕੋਈ ਨਹੀਂ, ਮਜਬੂਰੀਆਂ, ਪਰ ਇੱਕ ਜ਼ਰੂਰ ਸੋਚੋ ਕਿ ਦੁਬਈ ਦੇ ਵਿੱਚ, ਇਰਾਕ ਦੇ ਵਿੱਚ ਜਾ ਜਾ ਕੇ 15,000 ਰੁਪਈਆ ਨਹੀਂ ਤੁਸੀਂ ਮਹੀਨੇ ਦਾ ਭੇਜਦੇ, 80-90 ਹਜ਼ਾਰ ਰੁਪਈਆ ਤੁਸੀਂ ਲਾ ਕੇ ਜਾਂਦੇ ਆ, ਸਾਲ ਬਾਅਦ ਵਾਪਸ ਆ ਜਾਂਦੇ ਆ। ਤਾਂ ਇਹਦੇ ਨਾਲੋਂ ਆਪਾਂ ਇੱਥੇ ਹੀ ਮਿਹਨਤ ਕਰੀਏ, ਕਿਉਂਕਿ ਅੱਜ ਦੇ ਹਾਲਾਤ ਇਹ ਆ ਕਿ ਆਪਾਂ ਨੂੰ 600-600 ਰੁਪਈਏ ਤੇ ਦਿਹਾੜੀਦਾਰ ਨਹੀਂ ਕੋਈ ਮਿਲਦਾ, ਕੰਮ ਕਰਨ ਵਾਲਾ ਨਹੀਂ ਮਿਲਦਾ, ਰਾਜ ਮਿਸਤਰੀ ਨਹੀਂ ਮਿਲਦਾ ਕੋਈ 7-7, 8-800 ਨੂੰ। ਤਾਂ ਪੰਜਾਬ ਵਿੱਚ ਰਹਿ ਕੇ ਆਪਾਂ ਪੰਜਾਬ ਦੇ ਹੀ ਰਹਿ ਕੇ ਵਿੱਚ ਕੰਮ ਕਰੀਏ ਔਰ ਬੈਟਰ ਆ। ਫਿਰ ਮੈਂ ਉਸ ਮਾਲਕ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਤੇ ਕਿਰਪਾ ਕੀਤੀ, ਅੱਜ ਸਾਡੇ ਵਿੱਚ ਬੈਠੇ।